ਇੱਕ ਪ੍ਰੈਗਨੈਂਸੀ ਕਿੱਟ ਹੈ ਜੀ ਇਹ, ਮੈਂ ਥੋੜ੍ਹਾ ਜਿਹਾ ਉਲਝ ਗਿਆ, ਇਹਨੂੰ ਕਿਵੇਂ ਯੂਜ਼ ਕਰਨੀ ਹੈ ਮੈਨੂੰ ਦੱਸਿਓ ਮਾੜੀ ਜਿਹੀ ਸਹੀ ਤਰੀਕੇ ਨਾਲ।
ਹਾਂ, ਇਹਦਾ ਯਾਰ ਚੱਕਰ ਨਾ ਇਹ ਪੈਂਦਾ ਗਾ, ਜਿਵੇਂ ਇਹ ਕਿੱਟਾਂ ਹੈਗੀਆਂ ਦੋ ਤਰ੍ਹਾਂ ਦੀਆਂ ਨੇ, ਇੱਕ ਤਾਂ ਹੈਗੀ ਇਹ ਬਿਗ ਨੈਨੋ ਆ, ਇੱਕ ਹੈਗੀ ਇਹ ਬੋਬੀਜ਼ੀ।
ਹਾਂ ਜੀ, ਠੀਕ ਹੈ। ਹਾਂ,
ਦੋਹੇ ਆ ਗਈਆਂ। ਇਹ ਜਿਹੜੀ ਆ ਗਈ ਆਪਣੀ ਬਿਗ ਨੈਨੋ, ਇਸ ਤਾਂ ਹੈਗੀ ਨੇ ਦੋ ਦੋ ਲਾਈਨਾਂ ਆ ਗਈਆਂ ਇਹ 'ਚ।
ਠੀਕ ਹੈ,
ਆਹ ਜਿਹੜੀ ਆ ਗਈ, ਇਹ ਆ ਗਈ ਆਹ ਬੋਵੀਜ਼ੀ।
ਠੀਕ ਹੈ,
ਬੋਵੀਜ਼ੀ 'ਚ ਤਿੰਨ ਲਾਈਨਾਂ ਨੇ। ਹੁਣ ਤਿੰਨ ਲਾਈਨਾਂ 'ਚ ਕੀ ਹੈ, ਤਿੰਨ ਲਾਈਨਾਂ 'ਚ ਬੰਦਾ ਉਲਝ ਜਾਂਦਾ ਵੀ ਕਿਵੇਂ ਕਰੀਏ।
ਠੀਕ ਹੈ। ਹਾਂ ਜੀ, ਹਾਂ।
ਇਹ ਜਿਵੇਂ ਇਹਦਾ ਤਾਂ ਪਤਾ ਹੀ ਆ ਸਾਰਿਆਂ ਨੂੰ, ਆਪਾਂ ਦੱਸਿਆ ਸੀ ਵੀ ਜੇ ਸੀ ਲਾਈਨ ਆਉਂਦੀ ਹੈ ਇਕੱਲੀ ਤਾਂ ਤੁਹਾਡੀ ਜਿਹੜੀ ਹੈਗੀ ਆ ਕੰਟਰੋਲ ਲਾਈਨ ਆ ਗਈ ਤਾਂ ਤੁਹਾਡੀ ਕਿੱਟ ਠੀਕ ਆ, ਪਸ਼ੂ ਗੱਭਣ ਨਹੀਂ ਹੈਗਾ।
ਹਾਂ ਜੀ, ਠੀਕ ਹੈ,
ਜੇ ਸੀ ਤੇ ਟੀ ਦੋਵੇਂ ਆਉਂਦੀਆਂ ਨੇ ਤਾਂ ਤੁਹਾਡਾ ਪਸ਼ੂ ਹੈਗਾ ਜਿਹੜਾ ਗੱਭਣ ਹੈ।
ਠੀਕ ਹੈ।
ਇਹਦੇ 'ਚ ਬਸ ਇੰਨੀ ਕੁ ਗੱਲ ਆ, ਜਿਵੇਂ ਸੀ ਕੰਟਰੋਲ ਲਾਈਨ ਆ ਗਈ, ਬੀ ਬੇਸ ਲਾਈਨ ਆ ਗਈ, ਟੀ ਟੈਸਟ ਲਾਈਨ ਆ ਗਈ।
ਹਾਂ ਜੀ, ਹਾਂ, ਠੀਕ ਹੈ।
ਇਹ 'ਚ ਬੰਦਾ ਉਲਝ ਜਾਂਦਾ, ਤਿੰਨੇ ਲਾਈਨਾਂ ਆ ਗਈਆਂ ਫਿਰ ਤਾਂ ਅਗਲਾ ਕਹਿੰਦਾ ਗੱਭਣ ਹੈ ਪਸ਼ੂ, ਠੀਕ ਹੈ।
ਹਾਂ
ਜਦੋਂ ਉੱਪਰਲੀਆਂ ਦੋਵੇਂ ਲਾਈਨਾਂ ਆ ਜਾਂਦੀਆਂ ਨੇ, ਸੀ ਤੇ ਬੀ ਇਕੱਠੀਆਂ ਹੋ ਕੇ ਆ ਜਾਂਦੀਆਂ ਨੇ, ਫਿਰ ਹੁੰਦਾ ਗਾ ਵੀ ਯਾਰ ਇਹ ਕਨਫਿਊਜ਼ਨ ਪੈਦਾ ਹੋ ਜਾਂਦੀ ਆ।
ਹਾਂ, ਠੀਕ ਹੈ।
ਤੇ ਚਲੋ ਮੈਨੂੰ ਵੀ ਇਹ 'ਚ ਦਿੱਕਤ ਆਈ ਸੀ, ਮੈਂ ਇੱਥੇ ਪੁੱਛਿਆ ਇਹਨਾਂ ਨੂੰ, ਕਸਟਮਰ ਕੇਅਰ ਵਾਲਿਆਂ ਨੂੰ, ਉੱਥੇ ਹਰਿਆਣੇ ਵਾਲੇ ਤਾਮਿਲ ਵਾਲੇ ਬੈਠੇ ਨੇ, ਉਹਨਾਂ ਨੂੰ ਇਹਨੂੰ ਪਤਾ ਨਹੀਂ ਹੁੰਦਾ।
ਹਾਂ ਜੀ, ਠੀਕ ਹੈ। ਹਾਂ ਜੀ, ਹਾਂ, ਬਾਕੀ ਆਪਾਂ ਨੂੰ ਸਮਝ ਵੀ ਨਹੀਂ ਆਉਂਦੀ ਉਹਨਾਂ ਦੀ।
ਉਹ ਹਾਂ, ਚਲੋ ਮੈਂ ਫਿਰ ਥੋੜ੍ਹਾ ਜਿਹਾ ਕਲੀਅਰ ਕਰ ਲਿਆ ਸੀ ਡਾਊਟ। ਇਹ ਹੈਗਾ ਉੱਪਰਲੀ ਸੀ ਵਾਲੀ ਲਾਈਨ ਆ ਗਈ ਤੇ ਬੀ ਵਾਲੀ ਲਾਈਨ ਆ ਗਈ, ਕੰਟਰੋਲ ਤੇ ਬੇਸ ਲਾਈਨ ਆ ਗਈਆਂ।
ਹਾਂ ਜੀ,
ਇਹ ਇਹ ਬਸ ਇਹੀ ਆ, ਤੁਹਾਡੀ ਇੱਕ ਸੀ ਵਾਲੀ ਆ ਗਈ ਤਾਂ ਤੁਹਾਡੀ ਕਿੱਟ ਠੀਕ ਹੈ, ਨਾਲ ਬੀ ਵਾਲੀ ਆ ਗਈ ਤੇ ਟੀ ਵਾਲੀ ਆਈ ਨਹੀਂ ਤਾਂ ਪਸ਼ੂ ਗੱਭਣ ਨਹੀਂ ਹੈਗਾ।
ਠੀਕ ਹੈ। ਹਾਂ ਜੀ,
ਜੇ ਤਿੰਨੋਂ ਆਉਣਗੀਆਂ ਮਤਲਬ ਯਾਰ ਤਾਂ ਪਸ਼ੂ ਗੱਭਣ ਹੈ।
ਠੀਕ ਹੈ ਜੀ, ਠੀਕ ਹੈ।
ਆਸਾਨ ਜਿਹਾ ਤਰੀਕਾ ਤਾਂ ਬਾਹਲਾ ਉਲਝਣ ਨਾਲੋਂ ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ 'ਚ ਟੀ ਵਾਲੀ ਲਾਈਨ ਆ ਗਈ ਤਾਂ ਗੱਭਣ ਹੈ, ਇਹਦੇ 'ਚ ਟੀ ਵਾਲੀ ਲਾਈਨ ਆ ਗਈ ਤਾਂ ਗੱਭਣਾ।
ਹਾਂ,
ਬਸ ਜੇ ਟੈਸਟ ਲਾਈਨ ਆ ਗਈ ਕਲੀਅਰ, ਕਲੀਅਰ ਆ ਜੇ ਜਾਂ ਹਲਕੀ ਆ ਜੇ, ਜਦੋਂ ਇਹ ਆ ਗਈ ਤਾਂ ਪਸ਼ੂ ਗੱਭਣ ਹੈ।
ਠੀਕ ਹੈ, ਠੀਕ ਹੈ। ਹੂੰ, ਠੀਕ ਹੈ ਜੀ।
ਹੋਰ ਉਲਝਣ ਦੀ, ਜੇ ਟੀ ਵਾਲੀ ਲਾਈਨ ਨਾ ਆਈ ਬਸ ਪਸ਼ੂ ਗੱਭਣ ਹੈ ਨਹੀਂ।
ਟੈਸਟ ਵਾਲੀ ਆਉਣੀ ਚਾਹੀਦੀ ਹੈ ਮੇਨ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਮੇਨ ਤਾਂ ਮਤਲਬ ਟੈਸਟ ਵਾਲੀ ਆਉਣੀ ਚਾਹੀਦੀ ਹੈ ਜੀ।
ਮੇਨ ਤਾਂ ਟੈਸਟ ਵਾਲੀ ਲਾਈਨ ਆਉਣੀ ਚਾਹੀਦੀ ਹੈ।
ਜੇ ਆਪਣੀ ਥੱਲੇ ਵਾਲੀ ਆ ਗਈ, ਟੈਸਟ ਵਾਲੀ ਆ ਗਈ, ਦੂਜੀ ਨਾ ਆਈ, ਫਿਰ ਖਰਾਬ ਹੈ ਜੀ ਮਤਲਬ।
ਹਾਂ, ਜੇ ਟੈਸਟ ਵਾਲੀ ਆ ਗਈ, ਕੰਟਰੋਲ ਲਾਈਨ ਨਹੀਂ ਆਈ, ਬੇਸ ਲਾਈਨ ਨਹੀਂ ਆਈ, ਤਾਂ ਮੰਨ ਲਓ ਵੀ ਕਿੱਟ ਖਰਾਬ ਹੈ।
ਹਾਂ ਜੀ, ਠੀਕ ਹੈ, ਠੀਕ ਹੈ।
ਤੇ ਇੱਕ ਗੱਲ ਹੋਰ ਹੈ, ਜੇ ਹੁਣ ਜਿਵੇਂ ਇਹ ਕਿੱਟ ਤਾਂ ਸਹੀ ਹੈਗੀ, ਚਲੋ ਕਈ ਵਾਰ ਨਾ ਕੀ ਹੁੰਦਾਗਾ, ਆਪਾਂ ਇਹ ਕਿੱਟ ਕਿਤੇ ਡਿੱਗ ਪਈ, ਕਿਤੇ ਕੁਛ ਵੱਜਿਆ, ਇੱਥੋਂ ਥੋੜ੍ਹੀ ਬਹੁਤੀ ਡੈਮੇਜ ਹੋ ਗਈ, ਹੋਰ ਹੋ ਗਈ, ਮਾੜੀ ਮੋਟੀ ਵੀ ਡੈਮੇਜ ਹੋ ਗਈ, ਕੰਪਨੀ ਕਹਿੰਦੀ ਹੈ ਇਹਨੂੰ ਯੂਜ਼ ਨਾ ਕਰੋ ਫਿਰ ਬਿਲਕੁਲ ਵੀ, ਕਿਉਂਕਿ ਜਦੋਂ ਥੋੜ੍ਹੀ ਜਿਹੀ ਡੈਮੇਜ ਹੋ ਗਈ ਫਿਰ ਹੋ ਸਕਦਾ ਤੁਹਾਨੂੰ ਰਿਜ਼ਲਟ ਐਕੂਰੇਸੀ ਵਾਲਾ ਨਾ ਮਿਲੇ।
ਹਾਂ ਜੀ, ਹਾਂ ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂ ਜੀ, ਹਾਂ। ਇੱਕ ਹੋਰ ਦੱਸਦਾ ਜੀ, ਮੈਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਮੰਗਾ ਲਈ ਸੀਗੀ, ਇੱਕ ਮਹੀਨਾ ਕੁ ਹੋ ਗਿਆ ਸੀ ਉਹਨੂੰ ਰੱਖੀ ਬੈਠੇ ਨੂੰ, ਅਤੇ ਉਹ ਪਤਾ ਨਹੀਂ ਕੀ ਗੱਲ ਖਰਾਬ ਹੋ ਗਈ, ਉਹਨੇ ਕੁਛ ਵੀ ਨਹੀਂ ਦਿਖਾਇਆ ਜੀ।
ਇਹ ਚੱਕਰ ਹੈ। ਹਾਂ, ਕੁਛ ਵੀ ਨਹੀਂ ਦਿਖਾਇਆ।
ਹਾਂ, ਮਤਲਬ ਪਹਿਲਾਂ ਮੰਗਾ ਲਈ ਕਿ ਇਹ ਗੱਲ ਹੈਗੀ।
ਉਹ ਚੱਕਰ ਐ, ਖੋਲੀ ਤਾਂ ਨਹੀਂ ਸੀ,
ਨਾ ਖੋਲ੍ਹੀ ਨਹੀਂ ਸੀਗੀ, ਮੈਨੂੰ ਰੱਖੀ ਛੱਡੀ ਬਾਹਰ ਹੋਈ ਸੀਗੀ।
ਬਾਹਰੇ ਹੋਈ ਸੀ। ਉਹ ਚੱਕਰ ਐ ਜਦੋਂ, ਹਾਂ ਇਹ ਵੀ ਵੀਰੇ ਕੰਪਨੀ ਦੇ ਉੱਤੇ ਲਿਖਿਆ ਹੋਇਆ ਹੈਗਾ ਵੀ ਜੇ ਤੁਸੀਂ ਇਹਨੂੰ ਬਾਹਰੇ ਰੱਖਦੇ ਹੋ, ਸਨਲਾਈਟ ਦੇ ਵਿੱਚ ਨਹੀਂ ਰੱਖਣਾ ਇਹਨੂੰ।
ਹਾਂ, ਅੱਛਾ ਜੀ,
ਸਨਲਾਈਟ ਤੋਂ ਬਿਨਾਂ ਜਾਂ ਤਾਂ ਇਹਨੂੰ ਛਾਵੇਂ ਰੱਖ ਦਿਓ, ਜੇ ਛਾਵੇਂ ਨਾਲੋਂ ਵੀ ਜੇ ਤੁਸੀਂ ਫਰਿੱਜ ਦਾ ਵਾਲੀ ਟਾਕੀ ਦੇ ਵਿੱਚ ਫਰਿੱਜ 'ਚ ਰੱਖ ਦਿਓ ਨਾ ਟਾਕੀ ਵਾਲੀ ਸਾਈਡ, ਉਹ ਸਾਰਿਆਂ ਨਾਲੋਂ ਬੈਸਟ ਹੈ।
ਠੀਕ ਹੈ। ਹਾਂ ਜੀ, ਠੀਕ ਹੈ,
ਹਾਂ ਵੀ ਬਸ ਇਹ ਸਨਲਾਈਟ 'ਚ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ, ਇੰਨਾ ਕੁ ਇਹਦਾ ਉਹ ਆ।
ਠੀਕ ਹੈ ਜੀ, ਠੀਕ ਹੈ। ਅਤੇ ਇੱਕ ਮੈਨੂੰ ਟਾਈਮ 'ਤੇ ਹੀ ਮੰਗਾ ਲਈ, ਪਹਿਲਾਂ ਮੰਗਾਉਣ ਦੀ ਕੋਈ ਲੋੜ ਵੀ ਨਹੀਂ ਹੈਗੀ ਨਾ।
ਪਹਿਲਾਂ ਮੰਗਾਉਣ ਦੀ ਵੈਸੇ ਲੋੜ ਨਹੀਂ, ਕਿਉਂਕਿ ਉੱਥੇ ਜਿਹੜੇ ਆਹ ਹੁੰਦੇ ਨੇ ਆਪਣੇ ਆਹ ਆਪਣੇ ਮੈਡੀਕਲ ਹੁੰਦੇ ਨੇਗੇ, ਉੱਥੇ ਨਾ ਚੰਗੀ ਤਰ੍ਹਾਂ ਸਾਂਭੀਆਂ ਹੁੰਦੀਆਂ ਨੇਗੀਆਂ, ਆਪਾਂ ਤੋਂ ਉਹਨਾਂ ਧਿਆਨ ਨਹੀਂ ਹੁੰਦਾ ਫਿਰ ਵੀ।
ਹਾਂ ਜੀ। ਠੀਕ ਹੈ। ਹਾਂ ਜੀ ਹਾਂ। ਕਿੰਨੇ ਕੁ ਦਿਨਾਂ, 2-3 ਦਿਨਾਂ 'ਚ ਭੇਜ ਦਿੰਦੇ ਨੇ ਇਹ?
Amazon ਵਾਲੇ ਤਾਂ ਵੈਸੇ ਭੇਜ ਦਿੰਦੇ ਨੇ, ਮੈਨੂੰ ਲੱਗਦਾ ਹਫ਼ਤੇ ਕੁ ਚ ਆ ਜਾਂਦੀ ਡਿਲੀਵਰੀ ਇਹਨਾਂ ਦੀ।
ਠੀਕ ਹੈ ਜੀ।
ਪਰ ਜਿਵੇਂ ਹੁਣ ਤਾਂ ਇੱਥੇ ਆਪਣੇ ਪਿੰਡ ਵੀ ਜਿਵੇਂ ਹੈਗਾ ਮੁੰਡਾ ਆਹ ਰੱਖਣ ਲੱਗ ਗਏ, ਚਾਹਣ ਰੱਖਣ ਲੱਗ ਗਿਆ।
ਮੈਡੀਕਲ ਵਾਲੇ ਮੈਡਮ। ਅੱਛਾ ਅੱਛਾ ਜੀ।
ਹੋਰ ਵੀ ਯਾਨੀ ਕਿ ਮੈਡੀਕਲਾਂ ਤਕਰੀਬਨ ਆਉਣ ਲੱਗ ਗਈਆਂ, ਹੁਣ ਤਾਂ ਰੱਖਣ ਲੱਗ ਗਏ।
ਠੀਕ ਹੈ ਜੀ।
ਕਿਉਂਕਿ ਹੁਣ ਲੋਕ ਵੀ ਥੋੜ੍ਹੇ ਜਿਹੇ ਜਾਗਰੂਕ ਹੋ ਗਏ ਨਾ, ਲੋਕ ਜਿਹੜੀ ਚੀਜ਼ ਆਨਲਾਈਨ ਦੇਖਦੇ ਨੇ ਉਹ ਫਿਰ ਮੈਡੀਕਲ ਤੇ ਜਾ ਕੇ ਡਿਮਾਂਡ ਕਰਦੇ ਨੇ ਵੀ ਸਾਨੂੰ ਇਹ ਚੀਜ਼ ਮੰਗਾ ਕੇ ਦਿਓ, ਫਿਰ ਅਗਲਾ ਰੱਖਣ ਲੱਗ ਜਾਂਦਾ।
ਹਾਂ, ਸਹੀ ਗੱਲ ਹੈ ਜੀ। ਹਾਂ ਜੀ ਹਾਂ।
ਹਾਂ
ਤੇ ਇੱਕ ਇਹਦਾ ਬਲੱਡ ਦੱਸਿਓ ਜੀ, ਜਿਵੇਂ ਆਪਾਂ ਬਲੱਡ ਨਾਲ ਦੀ ਨਾਲ ਕੱਢ ਲੈਂਦੇ ਹੈਗੇ ਆਪਾਂ, ਇਹਦੇ ਵਿੱਚ ਪਾਉਣਾ ਜ਼ਰੂਰੀ ਹੈ ਜੇ ਆਪਾਂ ਸਿੱਧੇ ਹੀ ਸਿਰੰਜ 'ਚ ਪਾ ਦਈਏ ਉਹਦਾ?
ਹਾਂ ਹਾਂ, ਉਹ ਵੀ ਯਾਨੀ ਕਿ ਇਹਨਾਂ ਨੇ ਨਾ ਦੱਸਿਆ ਹੋਇਆ ਵੀ ਜਿਹੜਾ ਪ੍ਰਕਿਰਿਆ ਗਈ ਇਹਦੀ, ਸਾਰੀ ਪ੍ਰਕਿਰਿਆ ਇਹਦੇ ਨਾਲ ਕਰਨੀ ਆ।
ਹਾਂ ਜੀ।
ਜਿਹੜੀ ਤੁਹਾਡੀ ਇਹ ਬੰਦ ਪੈਕਟ ਆ, ਇਹਦੇ 'ਚ ਸਾਰਾ ਕੁਝ ਆ, ਉਹਦੇ ਨਾਲ ਹੀ ਕਰਨਾ, ਬਾਹਰੋਂ ਕੋਈ ਵੀ ਚੀਜ਼ ਨਹੀਂ ਲੈਣੀ ਤੁਸੀਂ ਨੇ।
ਹਾਂ ਜੀ। ਠੀਕ ਹੈ। ਠੀਕ ਹੈ ਜੀ। ਜਿਵੇਂ ਆਪਾਂ ਕਈ ਵਾਰ ਕਰਦੇ ਜੀ, ਸਿੱਧੇ ਹੀ ਸਿਰੰਜ ਭਰ ਕੇ ਸਿੱਧੇ ਹੀ ਤੁਪਕਾ ਪਾ ਕੇ ਉਹਦੇ 'ਚ।
ਹਾਂ, ਨਾ ਨਾ ਨਾ, ਉਹ ਸਿੱਧਾ ਤੁਪਕਾ ਨਹੀਂ ਪੈ ਸਕਦਾ। ਉਹ ਕਹਿੰਦੇ ਵੀ ਪਹਿਲਾਂ ਉਹਨੂੰ ਬਲੱਡ ਲਓ, ਇਹਦੇ ਨਾਲ ਬਲੱਡ ਲੈਣਾ, ਸਿਰਿੰਜ ਨਾਲ ਬਲੱਡ ਲੈ ਲਿਆ, ਲੈਣ ਤੋਂ ਬਾਅਦ ਇਹਦੇ ਵਿੱਚ ਰੱਖ ਲਓ, ਭਰ ਲਓ, ਜਿੰਨਾ ਕੁ ਮਰਜ਼ੀ ਪਾ ਲਓ, ਜਾਣੀ ਕਿ ਉਹ 2-3 ml ਲੈ ਲਓ।
ਹਾਂ ਜੀ। ਠੀਕ ਹੈ। ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਉਦੋਂ ਬਾਅਦ ਇਹਦੇ ਨਾਲ ਬਲੱਡ ਇਹ ਚੋਂ ਲੈ ਲੈਣਾ, ਬਲੱਡ ਲੈ ਕੇ ਇਹਦੇ ਚੋਂ ਇਹ ਰੱਖ ਲਈ ਇੱਥੇ, ਤੇ ਆ ਜੀ ਉਮੀਤ, ਇਹ ਰੱਖ ਕੇ ਇੱਥੇ ਤਿੰਨ ਤੁਪਕੇ ਤਾਂ ਇਹਦੇ ਪਾ ਦੇਣੇ ਨੇ, ਤਿੰਨ ਤੁਪਕੇ ਇਹਦੇ ਪਾਤੇ, ਤਿੰਨ ਤੁਪਕੇ ਨਾ ਇਹਦੇ ਸੋਲਿਊਸ਼ਨ ਦੇ ਆਉਂਦੇ ਨੇ ਇਹਦੇ।
ਠੀਕ ਹੈ। ਹਾਂ ਜੀ। ਠੀਕ ਹੈ। ਹਾਂ ਜੀ। ਠੀਕ ਹੈ।
ਇਹ ਸੋਲਿਊਸ਼ਨ ਹੁਣ ਕੀ ਆ, ਕਈ ਜਣੇ ਤੈਨੂੰ ਐ ਪੂਰੀ ਜ਼ੋਰ ਲਾ ਕੇ ਖੋਲਣ ਲੱਗ ਜਾਂਦੇ ਨੇ ਵੀ ਐਂ ਖੋਲ ਕੇ ਫਿਰ ਖੁੱਲ੍ਹ ਜਾਂਦਾ, ਹਾਂ ਵੀ ਸਾਰਾ ਐਂ ਪਾਵਾਂਗੇ, ਜਾਂ ਫਿਰ ਇਹਦੇ ਉੱਪਰ ਇਹ ਟੇਲ ਜੀ ਬਣੀ ਹੁੰਦੀ ਹੈਗੀ ਇਹਦੀ, ਜਾਂ ਉੱਤੋਂ ਉਹ ਖਾਲੀ ਹੁੰਦਾ, ਉਹਦੇ ਵਿੱਚ ਸਿਰਿੰਜ ਮਾਰੀ ਜਾਣਗੇ ਵੀ ਉੱਪਰ ਦੀ ਭਰਾਂਗੇ।
ਹਾਂ ਜੀ ਹਾਂ। ਹਾਂ, ਵੀ ਢੱਕਣ ਸਾਰੇ ਖੁੱਲੂ ਇਹ। ਹਾਂ ਜੀ। ਠੀਕ ਹੈ। ਹਾਂ।
ਅਸਲ 'ਚ ਜਿਹੜੀ ਇਹ ਟੇਲ ਬਣੀ ਹੁੰਦੀ ਹੈ ਨਾ ਇੰਨੀ ਕੁ, ਉਹਨੂੰ ਐਂ ਹੌਲੀ ਜਿਹੀ ਕਰਕੇ ਭੰਨ ਦੋ ਬਸ।
ਠੀਕ ਹੈ।
ਭੰਨਤੀ, ਉੱਪਰ ਇਹ ਆ ਗਿਆ, ਇੱਥੇ ਤਿੰਨ ਤੁਪਕੇ ਇਹਦੇ ਨਾਲ ਐਵੇਂ ਹੀ ਪੈਣਗੇ, ਤਿੰਨ ਤੁਪਕੇ ਇਹਦੇ ਨਾਲ ਪੈ ਗਏ, ਐਵੇਂ ਹੀ ਰੱਖਣਾ ਇਹਨੂੰ।
ਹਾਂ ਜੀ। ਠੀਕ ਹੈ ਜੀ।
ਕੰਪਨੀ ਵੈਸੇ 15 ਮਿੰਟ ਕਹਿੰਦੀ ਆ, ਆਪਾਂ ਵੈਸੇ 5-7 ਮਿੰਟ 'ਚ ਰਿਜ਼ਲਟ ਆ ਜਾਂਦਾ।
ਠੀਕ ਹੈ ਜੀ।
ਸੀ ਵਾਲੀ ਤੇ ਟੀ ਵਾਲੀ ਆ ਗਈ ਫਿਰ ਤਾਂ ਲਾ ਲਓ ਵੀ ਤੁਹਾਡਾ ਜਾਨਵਰ ਪ੍ਰੈਗਨੈਂਟ ਹੈ, ਹਨਾ।
ਹਾਂ ਜੀ ਹਾਂ। ਹਾਂ ਜੀ ਹਾਂ।
ਕੱਲੀ ਕੰਟਰੋਲ ਲਾਈਨ ਆ ਗਈ ਤਾਂ ਪ੍ਰੈਗਨੈਂਟ ਹੈ ਨਹੀਂ। ਬਸ ਸਿੱਧਾ ਹਿਸਾਬ ਆ, ਚਾਹੇ ਇਹ ਤਿੰਨ ਵਾਲੀ ਹੈਗੀ ਚਾਹੇ ਦੋ ਵਾਲੀ ਹੈ, ਇਹਨਾਂ ਦੇ ਵਿੱਚ ਇਹ ਵੀ ਟੈਸਟ ਲਾਈਨ ਆਉਣੀ ਜ਼ਰੂਰੀ ਹੈ, ਟੀ ਵਾਲੀ ਲਾਈਨ ਆਉਣੀ ਜ਼ਰੂਰੀ ਹੈ ਤਾਂ ਪਸ਼ੂ ਗੱਭਣਾ।
ਠੀਕ ਹੈ ਜੀ। ਹਾਂ ਜੀ।
ਜੇ ਟੀ ਵਾਲੀ ਨਹੀਂ ਆਈ ਤਾਂ ਪਸ਼ੂ ਗੱਭਣ ਨਹੀਂ।
ਹਾਂ ਜੀ ਹਾਂ। ਠੀਕ ਹੈ। ਇੱਕ ਪਹਿਲਾਂ ਬਾਅਦ ਵਾਲਾ ਤਾਂ ਨਹੀਂ ਕੋਈ ਚੱਕਰ ਹੈਗਾ ਜੀ, ਜਿਵੇਂ ਆਪਾਂ ਬਲੱਡ ਪਹਿਲਾਂ ਪਾਤਾ, ਸੋਲਿਊਸ਼ਨ ਬਾਅਦ ਚ ਪਾਇਆ ਜਾਂ?
ਜੇ ਟੀ ਨਾ, ਵੈਸੇ ਨਾਲ ਦੀ ਨਾਲ ਪਾਉਣਾ ਚਾਹੀਦਾ। ਇਹ ਚੱਕਰ ਪਤਾ ਕੀ ਹੈ, ਜਦੋਂ ਆਪਾਂ ਬਲੱਡ ਪਾਤਾ ਇਹ 'ਚ, ਤਿੰਨ ਤੁਪਕੇ ਬਲੱਡ ਦੇ ਪਾਤੇ, ਸੋਲੂਸ਼ਨ ਪਾਉਣ ਨੂੰ ਆਪਾਂ 2-3 ਮਿੰਟ ਲਾਤੇ, ਓਨੇ 'ਚ ਤਾਂ ਬਲੱਡ ਜੰਮ ਜੂਗਾ ਇਹਦੇ 'ਚ।
ਹਾਂ ਜੀ। ਠੀਕ ਹੈ। ਠੀਕ ਹੈ। ਹਾਂ ਜੀ ਹਾਂ।
ਆਹ ਹੁਣ ਇਹ 'ਚ ਬਲੱਡ ਜੰਮਿਆ ਹੀ ਹੋਏਗਾ।
ਹਾਂ ਜੀ।
ਉਹ ਬਲੱਡ ਪਾਇਆ ਪਾਤਾ ਸੀਗਾ, ਤੇ ਉਸ ਤੋਂ ਬਾਅਦ ਜਦੋਂ ਸੋਲੂਸ਼ਨ ਪਾਇਆ, ਸੋਲੂਸ਼ਨ ਪਾਉਣ ਨੂੰ ਮੈਨੂੰ ਲੱਗਦਾ ਲੱਗ ਗਏ 1-2 ਮਿੰਟ, 2-3 ਮਿੰਟ।
ਹਾਂ ਜੀ। ਠੀਕ ਹੈ। ਠੀਕ ਹੈ।
ਮੈਂ ਸੋਲੂਸ਼ਨ ਪਾਤਾ, ਉਹ ਤੋਂ ਵੱਧ ਵੀ ਪਾਤਾ, ਪਰ ਇਹ ਤਾਂ ਜੰਮ ਗਿਆ ਬਲੱਡ ਨਾ ਕਿੱਟ ਦੇ ਵਿੱਚ।
ਹਾਂ ਜੀ। ਖਰਾਬ ਹੋ ਗਈ ਜੀ ਮੰਨ ਤਾਂ।
ਅਸਲ 'ਚ ਜਦੋਂ ਆਪਾਂ ਬਲੱਡ ਉਹ ਚੋਂ ਡ੍ਰੌਪਰ ਚੋਂ ਬਾਹਰ ਆਉਂਦਾ, ਡ੍ਰੌਪਰ ਤੇ ਤਾਂ ਮੈਡੀਸਨ ਲੱਗੀ ਹੋਈ ਆ।
ਹਾਂ ਜੀ ਹਾਂ।
ਉਸ 'ਚ ਤਾਂ ਬਲੱਡ ਜੰਮਿਆ ਨਹੀਂ।
ਸਹੀ ਗੱਲ ਹੈ ਜੀ।
ਜਦੋਂ ਬਾਹਰ ਹਵਾ ਦੇ ਸੰਪਰਕ 'ਚ ਉਹ ਆ ਗਿਆ ਤੇ ਇਹਦੇ ਤੇ ਆਪਾਂ ਨੇ ਦੋ ਤਿੰਨ ਤਿੰਨ ਤੁਪਕੇ ਪਾਤੇ ਬਲੱਡ ਦੇ।
ਠੀਕ ਹੈ।
ਬਲੱਡ ਨੇ ਤਾਂ ਨਾਲ ਦੀ ਨਾਲ ਜੰਮਣਾ ਸ਼ੁਰੂ ਹੋ ਜਾਣਾ।
ਹਾਂ ਜੀ ਹਾਂ।
ਉਹਨੂੰ ਜੰਮਣ ਤੋਂ ਰੋਕਣ ਲਈ ਉਹ ਸੋਲੂਸ਼ਨ ਪਾਇਆ ਜਾਂਦਾ ਹੈਗਾ ਵੀ ਉਹ ਬਲੱਡ ਜੰਮੇ ਨਾ।
ਠੀਕ ਹੈ ਜੀ।
ਤੇ ਜੰਮੇ ਨਾ ਤੇ ਆਪਦਾ ਸਹੀ ਰਿਜ਼ਲਟ ਦੇਵੇ, ਫੇਰ ਹੀ ਉਹ ਰਿਜ਼ਲਟ ਦਿੰਦਾ।
ਠੀਕ ਹੈ ਜੀ।
ਹਾਂ, ਇੰਨਾ ਕੰਮ ਆ ਗਿਆ ਇਹਦਾ।
ਠੀਕ ਹੈ ਜੀ।
ਤੇ ਚੀਜ਼ ਵਧੀਆ ਵੈਸੇ, ਜਿਵੇਂ 2-2.5 ਮਹੀਨੇ ਬਾਅਦ ਆਪਾਂ ਚੈੱਕ ਕਰਾਉਣੇ ਆ ਨਾ, ਉਹਦੇ 'ਚ ਫੇਰ ਵੀ ਆਪਾਂ ਪਸ਼ੂ ਨੂੰ ਬਾਹ ਪਾ ਕੇ ਚੈੱਕ ਕਰਵਾਉਣੇ ਆ ਤੇ ਇਨਫੈਕਸ਼ਨ ਦਾ ਹੋਰ ਦਾ ਬਹੁਤ ਖਤਰਾ ਰਹਿੰਦਾ।
ਹਾਂ ਜੀ ਹਾਂ। ਹਾਂ ਜੀ ਹਾਂ।
ਕਈ ਵਾਰ ਬੱਚਾ ਸੁੱਟ ਗਈ ਹੋਰ, ਜਿਵੇਂ ਤੇਰੇ ਵਾਲਾ ਵੀ ਆਇਆ ਸੀ ਨਾ, ਉਹ ਬਾਅਦ ਚ ਉਹ ਹੋ ਗਈ ਸੀ, ਉਹਦੀ AI ਹੋ ਗਈ ਸੀ ਨਾ।
ਹਾਂ ਜੀ ਹਾਂ।
ਚਲੋ ਉਹ ਗੱਲਾਂ ਵੀ ਹੋ ਜਾਂਦੀਆਂ ਨੇ। ਉਹਦੇ ਕਰਕੇ ਹੀ ਮੈਨੂੰ ਤਾਂ ਇਹ ਤਰੀਕਾ ਸਾਰਿਆਂ ਨਾਲੋਂ ਸੇਫ ਲੱਗਿਆ, 100% ਇਹਦੀ ਐਕੂਰੇਸੀ ਹੈਗੀ।
ਠੀਕ ਹੈ ਜੀ।
ਵੈਸੇ ਯੂਜ਼ ਹੁੰਦਾ ਗਾ ਇਹ ਕਾਓ ਤੇ ਬਫੈਲੋ ਲਈ ਯੂਜ਼ ਹੁੰਦਾ, ਹੋਰ ਵਾਧੂ ਹੋਰ ਨਹੀਂ ਕਿਸੇ ਲਈ ਯੂਜ਼ ਹੁੰਦਾ ਇਹ।
ਠੀਕ ਹੈ, ਠੀਕ ਹੈ ਜੀ।
ਹਾਂ।